ਥਾਣਾ ਸਿਟੀ ਬਲਾਚੌਰ ਦੇ ਐਸਐਚਓ ਸਤਨਾਮ ਸਿੰਘ ਦੀ ਅਗਵਾਈ ਹੇਠ ਏਐਸਆਈ ਬਲਜਿੰਦਰ ਕੁਮਾਰ ਨੇ ਨਾਕੇ ਦੌਰਾਨ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਵਿਅਕਤੀ ਦੀ ਚੈਕਿੰਗ ਕੀਤੀ ਅਤੇ ਪੁੱਛਗਿੱਛ ਦੌਰਾਨ ਉਸ ਵਿਅਕਤੀ ਨੇ ਆਪਣਾ ਨਾਮ ਸੁਰਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਮਹਿਤਪੁਰ ਉਲੱਦਣੀ ਦੱਸਿਆ। ਉਸ ਪਾਸੋਂ ਚੈਕਿੰਗ ਦੌਰਾਨ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਹਦਾਇਤ 'ਤੇ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਸ਼ਾਮ ਸਮੇਂ, ਜਿਸ ਦੇ ਇੰਚਾਰਜ ਸ਼੍ਰੀ ਬਲਜਿੰਦਰ ਸਿੰਘ ਏਐਸਆਈ ਸਾਹਿਬ ਸਮੇਤ ਪੁਲਿਸ ਪਾਰਟੀ ਥੇਰੀ ਮੋੜ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆਪਣੀ ਪੈਟਰੋਲਿੰਗ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਇੱਕ ਨੌਜਵਾਨ ਲੜਕਾ ਮਹਿਤਪੁਰ ਲਦਨੀ ਪਿੰਡ ਸਾਈਡ ਤੋਂ ਮੈਕਡੋਨਲਡ ਦੀ ਤਰਫ ਆਉਂਦਾ ਨਜ਼ਰ ਆਇਆ ਅਤੇ ਜਿਸ ਨੂੰ ਇਹਨਾਂ ਨੇ ਸ਼ੱਕ ਦੇ ਆਧਾਰ 'ਤੇ ਰੋਕ ਕੇ ਚੈੱਕ ਕਰਨ ਚੈੱਕ ਕਰਨਾ ਚਾਹਿਆ ਅਤੇ ਰੋਕਿਆ ਉਸ ਨੂੰ, ਅਤੇ ਜੋ ਕਿ ਆਪਣੇ ਮੋਟਰਸਾਈਕਲ ਨੂੰ ਪਿੱਛੇ ਮੋੜਨ ਲੱਗਾ ਅਤੇ ਜਿਸ ਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕੀਤਾ, ਜਿਸ ਪਾਸ ਕੋਈ ਵਜ਼ਨਦਾਰ ਪੈਕਟ ਸੀਗਾ, ਲਿਫਾਫਾ ਸੀ, ਉਹਨੇ ਸਾਈਡ 'ਤੇ ਸੜਕ 'ਤੇ ਸੁੱਟ ਦਿੱਤਾ ਅਤੇ ਜਿਸ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਸੁਰਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਮਹਿਤਪੁਰ ਲਦਨੀ ਦੱਸਿਆ ਅਤੇ ਉਸ ਵੱਲੋਂ ਸੁੱਟੇ ਹੋਏ ਪੈਕਟ ਦੀ ਤਲਾਸ਼ੀ ਏਐਸਆਈ ਵਲ ਵਰਜਿੰਦਰ ਕੁਮਾਰ ਵੱਲੋਂ ਕੀਤੀ ਗਈ ਅਤੇ ਦੌਰਾਨੇ ਤਲਾਸ਼ੀ ਉਸ ਵਿੱਚੋਂ ਨਸ਼ੀਲਾ ਜਿਹੜਾ ਪਦਾਰਥ ਆ ਹੈਰੋਇਨ ਬਰਾਮਦ ਹੋਇਆ ਅਤੇ ਜਿਸ ਦੇ ਆਧਾਰ 'ਤੇ ਇਸ ਲੜਕੇ ਦੇ ਖਿਲਾਫ ਮੁਕੱਦਮਾ ਨੰਬਰ ਬਾਹਠ ਕੱਲ੍ਹ ਮਿਤੀ ਛੱਬੀ ਅੱਠ ਚੌਵੀ ਅੰਡਰ ਸੈਕਸ਼ਨ ਇੱਕੀ ਅਬਲੀਕ ਪੱਚੀ ਐਂਡ ਸੈਕਟ ਪੀ ਐਸ ਸਿਟੀ ਬਲਾਚੌਰ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ।
ਹੋਰ ਕੀ ਬਰਾਮਦ ਹੋਇਆ ਜੀ ਇਹਦੇ ਤੋਂ?
ਫਿਲਹਾਲ ਪੁੱਛਗਿੱਛ ਕਰ ਰਹੇ ਹਾਂ, ਹੋਰ ਕੋਈ ਗੱਲ ਖੁਲਾਸਾ ਸਾਹਮਣੇ ਨਹੀਂ ਆਇਆ। ਕੁਝ ਬੰਦਿਆਂ ਦੇ ਇਹ ਨਾਂ ਦੱਸ ਰਿਹਾ ਜਿਨ੍ਹਾਂ ਨਾਲ ਲਿੰਕ ਕਰ ਰਿਹਾ ਹੈ, ਹੋਰ ਡੂੰਘਾਈ ਨਾਲ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜੇਕਰ ਕੋਈ ਹੋਰ ਤੱਥ ਸਾਹਮਣੇ ਆਉਂਦਾ ਹੈ ਤੇ ਉਸ ਦੇ ਆਧਾਰ 'ਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਵਿਅਕਤੀਆਂ ਦੇ ਖਿਲਾਫ ਵੀ ਕੀਤੀ ਜਾਵੇਗੀ।
ਕਿੰਨੇ ਗ੍ਰਾਮ ਹੈਰੋਇਨ ਫੜੀ ਸਰ ਇਹਦੇ?
ਤੇ ਟੋਟਲ ਜੋ ਮੈਜਰਮੈਂਟ ਉੱਥੇ ਹੋਈ ਆ, ਜਿਸ ਵਿੱਚ ਪੰਦਰਾਂ ਗ੍ਰਾਮ ਹੈਰੋਇਨ ਇਸ ਤੋਂ ਬਰਾਮਦ ਹੋਈ ਹੈ।
ਕੀ ਕੋਈ ਵਹੀਕਲ ਵੀ ਬਰਾਮਦ ਹੋਇਆ?
ਹਾਂਜੀ।
ਕੋਈ ਵਾਹਨ ਵੀ ਬਰਾਮਦ ਹੋਇਆ ਇਹਦੇ ਕੋਲ?
ਹਾਂ, ਇਹਦਾ ਮੋਟਰਸਾਈਕਲ ਸੀਗਾ ਪੀ ਵੀ ਬੱਤੀ ਯੂ ਜੀ ਜ਼ੀਰੋ ਇੱਕ ਸੌ ਚੁਰੰਜਾ, ਜੋ ਕਿ ਇਹਦੀ ਓਨਰਸ਼ਿਪ ਮਾਲਕੀ ਆ, ਉਹ ਇਹਦੇ ਨਾਂ 'ਤੇ ਹੈ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਹਲੇ ਪੁੱਛਗਿੱਛ ਕਰ ਰਹੇ ਹਾਂ, ਇਨਵੈਸਟੀਗੇਸ਼ਨ, ਪਾਰਟ ਆਫ ਇਨਵੈਸਟੀਗੇਸ਼ਨ ਆ। ਜਿੰਨੀ ਕਿ ਇਹ ਨੇ ਦੱਸੀ ਸਾਨੂੰ ਗੱਲਬਾਤ, ਉਹਦੇ ਆਧਾਰ ਤੇ ਅਸੀਂ ਸਵੇਰੇ ਅਰਲੀ ਜਿਹੜਾ ਉਹ ਇੱਕ ਲਗੜੋਏ ਰੇਡ ਕੀਤਾ ਸੀਗਾ, ਪਰ ਸਾਨੂੰ ਕੋਈ ਕਾਮਯਾਬੀ ਨਹੀਂ ਮਿਲੀ ਉਹਦੇ ਵਿੱਚ। ਤੇ ਬਾਕੀ ਇਹ ਵਾਰ-ਵਾਰ ਗੱਲ ਨੂੰ, ਸਟੇਟਮੈਂਟ ਨੂੰ ਬਦਲ ਕੇ ਦੱਸ ਰਿਹਾ ਹੈ। ਕਦੀ ਕਿ ਦੱਸਦਾ ਇਹ ਕੋਈ ਕੋਲਗੜ੍ਹ ਤੋਂ ਲਿਆ ਲਿੰਕ ਦੱਸਦਾ, ਕਦੀ ਇਹ ਦੱਸਦਾ ਔੜ ਤੋਂ ਹੈਗੇ ਆ ਕਿਸੇ ਬੰਦੇ ਨਾਲ। ਤੇ ਬਾਕੀ ਇਹ ਹੁਣ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹ ਕੋਲ ਡੂੰਘਾਈ ਨਾਲ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਜਿਹੜਾ ਹੈਗਾ ਹੈਰੋਇਨ ਇਲਾਕੇ ਵਿੱਚ ਵੇਚਦਾ ਸੀ ਆਪਣੇ?
ਹਾਂ, ਇਹਦੇ ਕੋਲ ਲਿੰਕ 'ਚ, ਜਿਹੜੇ ਸੰਪਰਕ 'ਚ, ਇਹ ਮੈਕਡੋਨਲਡ ਤੇ ਅਸਲ ਵਿੱਚ ਪਿਛਲੇ ਸਾਲ ਡੇਢ ਸਾਲ ਤੋਂ ਬਤੌਰ ਇਲੈਕਟ੍ਰੀਸ਼ੀਅਨ ਕੰਮ ਕਰ ਰਿਹਾ, ਜਿੱਥੇ ਇਹਦੇ ਕੋਲ ਅਮ, ਮੁੰਡੇ ਜਾਂ ਬਾਹਰ ਦੇ ਨੌਜਵਾਨ ਜਿਹੜੇ ਪਿੰਡਾਂ ਦੇ ਏਰੀਏ ਦੇ ਆ, ਕੁਝ ਜਿਹੜੇ ਐਡਿਕਟਡ ਲੋਕ ਬੱਚੇ ਹੈਗੇ ਆ, ਉਹ ਇਹਨਾਂ ਸੰਪਰਕ ਕਰਦੇ ਆ, ਉਹਨਾਂ ਦੇ ਸੰਪਰਕ ਵਿੱਚ ਹੈਗਾ ਤੇ ਉਹਨਾਂ ਨੂੰ ਇਹ ਇਸ ਤਰ੍ਹਾਂ ਆਪਣੇ ਥੋੜ੍ਹੀ ਥੋੜ੍ਹੀ ਕਰਕੇ ਮਾਤਰਾ ਵਿੱਚ ਉਹਨਾਂ ਨੂੰ ਅ, ਦਿੰਦਾ ਤੇ ਉਹਨਾਂ ਤੋਂ ਆਪਣੇ ਇਨਕਮ ਲੈ ਰਿਹਾ ਹੈ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਆਪਾਂ ਨੂੰ। ਲਗਭਗ ਇਹ ਸਾਢੇ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ।